ਮੈਂ ਗ- ਗੁੱਸੇ 'ਚ ਤਾਂ ਬੋਲ ਸਕਦਾ, ਪਰ ਮੈਂ ਕੋਈ ਇਦਾਂ ਦੀ ਸਟੇਟਮੈਂਟ ਨਹੀਂ ਦਿੰਦਾ ਵੀ ਨਕਲੀ ਪਨੀਰ ਹੈ। ਨਕਲੀ ਕਹਿਣ ਦਾ ਮੈਨੂੰ ਅਧਿਕਾਰ ਨਹੀਂ। ਤੁਸੀਂ ਮੇਰੀਆਂ ਜਿਹੜੀਆਂ ਲਾਈਵ ਵੀ ਦੇਖੀਆਂ, ਮੈਂ ਉਹਦੇ 'ਚ ਕਿਤੇ ਵੀ ਨਕਲੀ ਪਨੀਰ ਨਹੀਂ ਕਹਿੰਦਾ। ਜਿਹੜਾ ਮਿਆਰੀ ਪਨੀਰ ਹੈ, ਉਹ ਪੰਜ ਲੀਟਰ ਬਿਲਕੁਲ ਚੋਣਵਾਂ ਔਰ ਪਿਓਰ ਦੁੱਧ ਚੋਂ ਮਸਾਂ ਨਿਕਲਦਾ। ਇਹ ਉਹੀ ਸ਼ੱਕੀ ਪਨੀਰ ਹੈ ਜਿਹਨੂੰ ਆਪਾਂ ਇਦਾਂ ਦੇ ਹਾਲਾਤਾਂ 'ਚ ਲੈਂਦੇ ਹਾਂ।
ਮੇਰੇ ਨਾਲ ਇਸ ਵਕਤ ਫੋਨ ਲਾਈਨ ਤੇ ਹੁਸ਼ਿਆਰਪੁਰ ਦੇ ਡੀਐਚਓ ਡਾਕਟਰ ਲਖਵੀਰ ਸਿੰਘ ਮੌਜੂਦ ਨੇ, ਉਹਨਾਂ ਨਾਲ ਗੱਲਬਾਤ
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਕਰਾਂਗੇ ਕਿਉਂਕਿ ਲਗਾਤਾਰ ਉਹ ਸੈਂਪਲਿੰਗ ਭਰ ਰਹੇ ਨੇ, ਨਕਲੀ ਚੀਜ਼ਾਂ ਨੂੰ ਫੜ ਰਹੇ ਨੇ ਔਰ ਇਸੇ ਦਰਮਿਆਨ ਇੱਕ ਪਨੀਰ ਵਾਲੇ ਦਾ ਬਿਆਨ ਆਉਂਦਾ ਕਿ ਜੇਕਰ ਮੇਰਾ ਪਨੀਰ ਨਕਲੀ ਨਿਕਲਿਆ ਤਾਂ ਉਹ ਮੈਨੂੰ ਚੌਂਕ 'ਚ ਖੜਾ ਕਰਕੇ ਗੋਲੀ ਮਾਰ ਦਿਓ। ਇਸ ਉੱਤੇ ਡਾਕਟਰ ਲਖਵੀਰ ਸਿੰਘ ਦਾ ਕੀ ਪ੍ਰਤੀਕਰਮ ਰਹੇਗਾ? ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਡਾਕਟਰ ਸਾਹਿਬ। ਸਭ ਤੋਂ ਪਹਿਲਾਂ ਤਾਂ ਤੁਹਾਡਾ pro punjab tv ਤੇ ਸਵਾਗਤ ਹੈ। ਤਾਂ ਜਾਣਨਾ ਚਾਹਾਂਗੇ ਤੁਸੀਂ ਇਹ ਪਨੀਰ ਵਾਲੀ ਰੇਡ ਕਦੋਂ ਕੀਤੀ ਸੀ, ਕਿਉਂਕਿ ਕਿਹਾ ਜਾ ਰਿਹਾ ਕਿ ਤੁਸੀਂ ਤੜਕੇ ਚਾਰ ਵਜੇ ਉਹ ਰੇਡ ਕੀਤੀ ਸੀ, ਤਾਂ ਕਦੋਂ ਇਹ ਰੇਡ ਕੀਤੀ ਸੀ, ਇਸ ਦੇ ਵਿੱਚ ਤੁਸੀਂ ਕੀ ਕੀ ਸੈਂਪਲ ਭਰਿਆ ਸੀ, ਇਸ ਦੇ ਬਾਰੇ ਵਿਸਤਾਰ 'ਚ ਜਾਣਕਾਰੀ ਦਿਓ ਤਾਂ ਕਿ ਤੁਹਾਡੇ ਨਾਲ ਅਗਲਾ ਸਵਾਲ ਅਸੀਂ ਰੱਖ ਸਕੀਏ।
ਮੈਂ ਤਾਂ ਹੈਰੀ ਬੋਲਦਾ। ਤਿੰਨ ਦਿਨ ਪਹਿਲਾਂ ਅਸੀਂ ਸੈਂਪਲ ਲਏ ਸੀ ਰਾਤ ਨੂੰ ਤਿੰਨ ਵਜੇ ਤੇ ਤਿੰਨ ਵਜੇ ਨਾਕਾ ਲਾਇਆ ਸੀਗਾ ਤੇ ਉਸ ਵੇਲੇ ਟਾਈਮ ਲਗਭਗ ਚਾਰ ਕੁ ਵਜੇ ਦਾ ਹੋਏਗਾ।
ਜੀ। ਹੂੰ ਜੀ।
ਤੇ ਸੈਂਪਲ ਜਿਹੜੇ ਤਿੰਨ ਲਏ ਪਨੀਰ ਦੇ, ਗੱਲ ਜਿਹੜਾ ਉਹ ਪਨੀਰ ਹੈ ਜਿਹੜਾ ਗੁਰਦਾਸਪੁਰ ਤੋਂ ਆਉਂਦਾ ਸਦਾ ਹੀ ਉਧਰੋਂ, ਜਾਂ ਉਹਦਾ ਰੇਟ ਵਾਈਜ਼ ਦੇਖਦੇ ਹਾਂ, ਤਾਂ ਪਨੀਰ ਜਿਹੜਾ ਅੱਗੇ ਵੀ ਫੜਦੇ ਸਬ ਸਟੈਂਡਰਡ ਨਿਕਲਦਾ ਸ਼ੱਕੀ।
ਜੀ। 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 ਜੀ।
ਅਸੀਂ ਸ਼ੱਕੀ ਮੈਂ ਕਹਿੰਦਾ, ਮੈਂ ਕਿਸੇ ਨੂੰ ਵੀ ਨਕਲੀ ਕਹਿਣ ਦਾ ਮੈਨੂੰ ਅਧਿਕਾਰ ਨਹੀਂ। ਤੁਸੀਂ ਮੇਰੀਆਂ ਜਿਹੜੀਆਂ ਲਾਈਵ ਵੀ ਦੇਖੀਆਂ, ਮੈਂ ਉਹਦੇ 'ਚ ਕਿਤੇ ਵੀ ਨਕਲੀ ਪਨੀਰ ਨਹੀਂ ਕਹਿੰਦਾ ਉਹਨੂੰ।
ਹੂੰ
ਮੈਂ ਕਹਿੰਦਾ ਸ਼ੱਕੀ ਆ ਉਹਦਾ।
ਜੀ।
ਜਦੋਂ ਵੀ ਕਿਸੇ ਨੂੰ ਆਪਾਂ ਟੈਸਟ ਕਰਾਉਣਾ, ਉਸ ਤੋਂ ਬਾਅਦ ਜਿਹੜਾ ਉਹਦਾ ਕਲੀਅਰ ਹੁੰਦਾ ਲੈਬੋਰੇਟਰੀ ਤੋਂ
ਜੀ। ਤਾਂ ਡਾਕਟਰ ਸਾਹਿਬ, ਉਹ ਦੁਕਾਨ ਦੁਕਾਨਦਾਰ ਦਾ ਜਿਹੜਾ ਬਿਆਨ ਆਇਆ ਵਾ, ਉਹ ਕਹਿੰਦਾ ਕਿ ਮੈਨੂੰ ਫੋਨ ਕਰ ਲੈਂਦੇ ਡਾਕਟਰ ਸਾਹਿਬ, ਮੈਨੂੰ ਸੱਦ ਲੈਂਦੇ, ਨੇੜੇ ਹੀ ਸੀ, ਤਾਂ ਜੇ ਨਕਲੀ ਹੁੰਦਾ ਤਾਂ ਜਾਂ ਫਿਰ ਕੋਈ ਉਸੀ ਉਹ ਅਜਿਹੀ ਅਜਿਹੀ ਕੋਈ ਗੱਲ ਹੁੰਦੀ ਤਾਂ ਮੈਨੂੰ ਉੱਥੇ ਹੀ ਗੋਲੀ ਮਾਰ ਦਿੰਦੇ।
ਕਨਫਰਮੇਸ਼ਨ ਸਾਡੇ ਕੋਲ। ਉਹ ਤਾਂ ਨਹੀਂ ਨਹੀਂ ਨਕ- ਨਹੀਂ ਨਹੀਂ, ਗੋਲੀ ਮਾਰਨ ਦੀ ਗੱਲ ਨਹੀਂ, ਮੇਰੇ ਤੋਂ ਗੋਲੀ ਮਾਰਨ ਦਾ ਕੋਈ ਅਧਿਕਾਰ ਨਹੀਂ ਹੈਗਾ।
ਜੀ।
ਪਰ ਜਿਹੜਾ ਅਸੀਂ ਪਨੀਰ ਬਾਰੇ ਪੁੱਛਦੇ ਹਾਂ, ਅਸੀਂ ਸਾਫ਼ ਸ਼ੱਕੀ ਪਨੀਰ ਆ ਜਿਹੜਾ, ਇਹ ਉਹੀ ਗੱਡੀਆਂ ਜਿਹੜੀਆਂ ਇਦਾਂ ਇਦਾਂ ਦੇ ਹਾਲਾਤਾਂ 'ਚ ਇਦਾਂ ਦੇ ਕਵਰਡ ਹੁੰਦਾ।
ਜੀ, ਤਾਂ ਕਦੋਂ ਉਸਦੀ ਉਹਦੀ ਉਹਦੀ ਰਿਪੋਰਟ ਕਦੋਂ ਆਵੇਗੀ?
ਉਹ ਜਿੱਦਾਂ ਕੱਪੜੇ 'ਚ ਲਪੇਟਿਆ। ਉਹਦੀ ਰਿਪੋਰਟ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਵਿੱਚ ਆ ਜਾਂਦੀ ਆ।
ਜੀ, ਤਾਂ ਕੀ ਕਹਿਣਾ ਚਾਹੋਗੇ ਜਿਹੜੇ ਦੁਕਾਨਦਾਰ ਨੂੰ, ਅਗਰ ਤੁਸੀਂ ਆਪਣਾ ਪ੍ਰਤੀਕਰਮ ਦੇਣਾ ਚਾਹੋਗੇ, ਉਹਨਾਂ ਅੱਗੇ ਤੁਹਾਡਾ ਵੀ ਬਿਆਨ ਜਾਵੇ ਕਿ ਹਾਂ, ਮੈਂ ਕਿਸੇ ਪਨੀਰ ਨੂੰ ਨਕਲੀ ਨਹੀਂ ਕਿਹਾ।
ਹਾਂਜੀ।
ਹਾਲਾਂਕਿ ਮੀਡੀਆ ਦੇ ਵਿੱਚ ਖਬਰਾਂ ਚੱਲ ਪੈਂਦੀਆਂ ਨੇ ਕਿ ਜਾਅਲੀ ਪਨੀਰ ਘੇਰ ਲਿਆ, ਕਿਉਂਕਿ ਤੁਸੀਂ ਤੁਹਾਡਾ ਤੁਹਾਡਾ ਜਿਹੜਾ ਬੋਲਣ ਦਾ ਵੇ ਹੁੰਦਾ, ਕਿਉਂਕਿ ਤੁਹਾਨੂੰ ਗੁੱਸਾ ਆ ਜਾਂਦਾ ਹੈ ਜਦੋਂ ਕੋਈ ਚੀਜ਼ ਨੂੰ ਤੁਸੀਂ ਗਲਤ ਦੇਖਦੇ ਹੋ।
ਖਬਰਾਂ ਖਬਰਾਂ ਹਾਂ। ਹਾਂਜੀ ਹਾਂਜੀ ਹਾਂ, ਗੱਲ ਇਹ ਵੀ ਕਿਤੇ ਵੀ ਮੈਂ ਗੁੱਸੇ 'ਚ ਤਾਂ ਬੋਲ ਸਕਦਾ, ਪਰ ਮੈਂ ਕੋਈ ਇਦਾਂ ਦੀ ਸਟੇਟਮੈਂਟ ਨਹੀਂ ਦਿੰਦਾ ਵੀ ਜਿਹੜੀ ਸਟੇਟਮੈਂਟ ਤੋਂ ਤੁਹਾਨੂੰ ਇਹ ਵੀ ਮੈਂ ਕੋਈ ਅਨਅਥੈਂਟਿਕ ਗੱਲ ਕਹਾਂ।
ਹੂੰ ਜੀ ਜੀ
ਤੁਸੀਂ ਕਿਤੇ ਵੀ ਉਸ ਦੌਰੇ ਦੌਰਾਨ, ਰੇਡ ਦੌਰਾਨ ਮੈਂ ਕਿਤੇ ਵੀ ਇਹ ਨਹੀਂ ਕਿਹਾ ਵੀ ਨਕਲੀ ਪਨੀਰ ਆ। ਮੈਂ ਇਹੀ ਕਹਿ ਰਿਹਾ ਸੀ ਕਿ ਜਿਹੜੇ ਪਨੀਰ ਸਾਨੂੰ ਸ਼ੱਕੀ ਲੱਗਦਾ, ਇਹ ਉਹੀ ਸ਼ੱਕੀ ਪਨੀਰ ਆ ਜਿਹਨੂੰ ਆਪਾਂ ਇਦਾਂ ਦੇ ਹਾਲਾਤਾਂ 'ਚ ਲੈਂਦੇ ਆ।
ਹੂੰ
ਬਾਕੀ ਤਾਂ ਉਹਦੇ ਟੈਸਟ ਜਿਹੜੇ ਆ, ਟੈਸਟ ਲਈ ਮੈਂ ਕਿਹਾ ਅਸੀਂ ਭੇਜਣਾ ਆ ਫੂਡ ਐਂਡ ਡਰੱਗ ਲੈਬ ਖਰੜ ਨੂੰ।
ਜੀ
ਸਾਡੀ ਉਹੀ ਲੈਬ ਆ ਜਿਹੜੀ ਆਥੈਂਟਿਕ ਲੈਬ ਹੈ।
ਜੀ, ਤਮਾਮ ਜਾਣਕਾਰੀ ਡਾਕਟਰ ਸਾਹਿਬ।
ਆਥੈਂਟਿਸਿਟੀ ਤਾਂ ਉਹੀ
ਜੀ ਜੀ ਜੀ
ਆਥੈਂਟਿਕ ਤਾਂ ਰਿਪੋਰਟ ਸਦਾ ਹੀ, ਈਵਨ ਮੈਂ ਜਿੰਨੀ ਵਾਰੀ ਵੀ ਪੰਜਾਬ 'ਚ ਜਾਂ ਕਿਤੇ ਵੀ ਸੈਂਪਲ ਲਏ ਆ, ਮੈਂ ਉੱਥੇ ਹੀ ਕਿਹਾ ਵੀ ਅਸੀਂ ਕਿਸੇ ਦੇ ਸੈਂਪਲ ਨੂੰ ਉੱਥੇ ਰਿਜ਼ਲਟ ਨਹੀਂ ਕੱਢਦੇ ਹੈਗੇ, ਅਸੀਂ ਉਹਨੂੰ ਨਹੀਂ ਕਹਿ ਸਕਦੇ।
ਜੀ ਜੀ
ਪਰ ਜਿਹੜਾ ਪਨੀਰ ਆ ਸੈਂਪਲ ਲਈ ਅਸੀਂ ਭੇਜ ਦਿੰਦੇ ਆ, ਸੈਂਪਲ ਤੋਂ ਬਾਅਦ ਟੈਸਟਿੰਗ ਤੋਂ ਬਾਅਦ ਜਿਹੜੀ ਰਿਪੋਰਟ ਆਉਂਦੀ ਆ ਉਹਦੇ 'ਚ ਪਤਾ ਲੱਗਦਾ ਜਿਹੜਾ ਸਬ ਸਟੈਂਡਰਡ ਆ ਕਿ ਅਨਸੇਫ ਆ ਕਿ ਸੇਫ ਹੈ।
ਜੀ ਜੀ।
ਹਾਂਜੀ, ਪਰ ਇੰਨਾ ਜ਼ਰੂਰ ਇੰਨਾ ਜ਼ਰੂਰ ਕਹਿੰਦੇ ਵੀ ਜਿਹੜਾ, ਕਿਉਂਕਿ ਜਿਹੜਾ ਜਿੰਨਾ ਰੇਟ ਵਾਈਜ਼ ਕਹਿੰਦੇ ਆ ਜਾਂ ਜਿੱਦਾਂ ਆਪਾਂ ਉਹਦੇ ਬੰਦੇ ਨੂੰ ਲਾਈਵ ਹੀ ਪੁੱਛਦੇ ਆ, ਜਿਹੜਾ ਪੰਡਿਤ ਜੀ ਜਿਹੜੇ ਸ਼ਰਮਾ ਜੀ ਸੀਗੇ ਸ਼ਾਇਦ ਜਿਹੜੇ ਲੈ ਕੇ ਆਏ ਨਾਲ, ਅਸੀਂ ਉਹਨਾਂ ਨੂੰ ਇਹ ਤਾਂ ਪੁੱਛਦੇ ਵੀ ਤੁਸੀਂ ਕਿੰਨੇ ਨੂੰ ਦੋ ਢਾਈ ਸੌ ਰੁਪਏ ਕਿੱਲੋ ਪਨੀਰ ਵੇਚਣਾ, ਹਨਾ।
ਤਮਾਮ ਜਾਣਕਾਰੀ ਲਈ ਜੀ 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 ਹੂੰ ਹੂੰ
ਉਹਦੇ 'ਚ ਜਦੋਂ ਆਪਦੇ ਬੰਦਾ ਖਰਚੇ ਵੀ ਸਾਰੇ ਕੱਢਣੇ ਆ, ਤੇ ਜਿਹੜਾ ਦੁੱਧ ਚੋਆਵਾਂ ਆ ਉਹ ਸੱਠ ਰੁਪਏ ਤੋਂ ਲੀਟਰ ਉਹ ਆਪ ਮੰਨਦੇ ਸ਼ਰਮਾ ਜੀ ਵੀ ਇਹ ਤੋਂ ਘੱਟ ਨਹੀਂ ਹੈਗਾ, ਤੇ ਉਹ ਇਹ ਵੀ ਮੰਨਦੇ ਵੀ ਛੇ ਪੰਜ ਲੀਟਰ ਤੋਂ ਘੱਟ ਦੁੱਧ ਚੋਂ ਕਿੱਲੋ ਪਨੀਰ ਨਹੀਂ ਨਿਕਲਦਾ।
ਜੀ ਜੀ ਜੀ।
ਤੇ ਫਿਰ ਬੰਦਾ ਦੋ ਢਾਈ ਸੌ ਨੂੰ ਦੁੱਧ ਪਨੀਰ ਚੱਲ ਕੇ ਇੰਨੇ ਖਰਚੇ ਵਿੱਚ ਇਨਕਲੂਡ ਕਰਕੇ ਕਿੱਦਾਂ ਪੁੱਗ ਜਾਊਗਾ ਉਹਨੂੰ?
ਬਿਲਕੁਲ।
ਜਿਹੜਾ ਮਿਆਰੀ ਪਨੀਰ ਹੈ, ਤੁਸੀਂ ਦੱਸ ਦਿਓ ਵੀ ਉਹ ਕਿੱਦਾਂ ਪੁੱਗ ਸਕਦਾ?
ਜੀ
ਜਿਹੜਾ ਮਿਆਰੀ ਪਨੀਰ ਹੈ ਉਹ ਪੰਜ ਲੀਟਰ ਬਿਲਕੁਲ ਚੋਣਵਾਂ ਔਰ ਪਿਓਰ ਦੁੱਧ ਚੋਂ ਮਸਾਂ ਨਿਕਲਦਾ।
ਬਿਲਕੁਲ।
ਤੇ ਬੰਦਾ ਜਿਹੜਾ ਉਹ ਕਹਿ ਰਿਹਾ ਜੀ, ਉਹ ਆਪ ਮੰਨਦਾ ਵੀ ਸੱਠ ਦੁੱਧ ਜਿਹੜਾ ਸੱਠ ਕੁ ਰੁਪਏ ਹੁੰਦਾ ਤੇ ਪੰਜ ਲੀਟਰ ਦੁੱਧ ਚੋਂ ਨਿਕਲਦਾ, ਠੀਕ ਹੈ ਨਾ ਜੀ? ਇਹ ਤਾਂ ਮੰਨ ਲਿਆ ਲਾਈਨ ਹੁੰਦਾ।
ਹੂੰ
ਤੇ ਉਹ ਕਹਿੰਦਾ ਵੀ ਅਸੀਂ ਦੋ ਢਾਈ ਸੌ ਰੁਪਏ ਇੰਨੇ ਨੂੰ ਵਿਕਣਾ, ਦੋ ਢਾਈ ਸੌ ਨਹੀਂ ਵਿਕਣਾ ਜੀ ਇਹ।
ਬਿਲਕੁਲ ਬਿਲਕੁਲ।
ਹਾਂ, ਔਰ ਜਿੰਨਾ ਵੀ ਅਸੀਂ ਜ਼ਿਕਰ ਕਰਦੇ ਹਾਂ, ਜਿੰਨਾ ਵੀ ਅਸੀਂ ਪਹਿਲਾਂ ਕਹਿੰਦੇ ਵੀ ਜਿਹੜਾ ਦੋ ਢਾਈ ਸੌ ਰੁਪਏ ਪਨੀਰ ਆ ਉਹ ਕਿੱਦਾਂ ਪੁੱਗ ਨਹੀਂ ਸਕਦਾ।
ਜੀ ਜੀ ਡਾਕਟਰ ਸਾਹਿਬ, ਉਡੀਕ
ਜਿਹੜਾ ਮਿਆਰ ਪਨੀਰ ਦਾ, ਉਹ ਮਿਆਰੀ ਪਨੀਰ ਆ ਜਿਹੜਾ ਜਿਹੜਾ ਹੁਣ ਐਕਟ ਵੀ ਤਾਂ ਇਹੀ ਕਹਿੰਦਾ food safety and standard act
ਹੂੰ ਜੀ ਤਾਂ ਉਡੀਕ ਰਹੇਗੀ ਡਾਕਟਰ ਸਾਹਿਬ, ਸੈਂਪਲ ਦੀ ਰਿਪੋਰਟ ਆਉਣ ਤੱਕ, ਫਿਰ ਗੱਲਬਾਤ ਕਰਾਂਗੇ, ਫਿਰ ਦੇਖਾਂਗੇ ਕਿ ਕੀ ਨਿਕਲ ਕੇ ਆਉਂਦਾ ਔਰ ਪੰਜਾਬ ਦੇ ਲੋਕਾਂ ਨੂੰ, Punjab ਦੇ ਪੰਜਾਬ ਦੇ ਲੋਕਾਂ ਦੀ ਸਿਹਤ ਨਾਲ ਕੋਈ ਖਿਲਵਾੜ ਵਾਕਿਆ ਹੀ ਵੱਡੇ ਪੱਧਰ ਤੇ ਹੋ ਰਿਹਾ ਜਾਂ ਨਹੀਂ, ਇਹ ਦੇਖਣਾ ਹੋਵੇਗਾ।
ਹਾਂ, ਉਹ ਰਿਪੋਰਟ ਆਉਣ, let that report come.
ਧੰਨਵਾਦ ਡਾਕਟਰ ਸਾਹਿਬ।
ਸ਼ੁਕਰੀਆ, welcome ਜੀ।